ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਦੋ ਹਜ਼ਾਰ ਪੱਚੀ ਜਾ ਰਿਹਾ ਤੇ ਦੋ ਹਜ਼ਾਰ ਛੱਬੀ ਆ ਰਿਹਾ ਤੇ ਦੋ ਹਜ਼ਾਰ ਛੱਬੀ ਆ ਰਿਹਾ, ਤੇ ਜਿੰਨੇ ਵੀ ਮੇਰੇ ਭੈਣ ਭਰਾ ਮੇਰੀਆਂ ਵੀਡੀਓ ਨੂੰ ਤੇ ਜਾਂ ਮੇਰੇ ਕੰਮ ਨੂੰ ਇੰਨਾ ਪਿਆਰ ਕਰਦੇ ਹੋ, ਸਾਰਿਆਂ ਨੂੰ ਦੋ ਹਜ਼ਾਰ ਛੱਬੀ ਦੀਆਂ ਇੰਡਿਯਨ ਤਾਜ ਮਹਲ ਰੈਸਟੂਰੈਂਟ ਵੱਲੋਂ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਜਿੰਨੀਆਂ ਵੀ ਤੁਸੀਂ ਇਹ ਹਰ ਸਾਲ ਤੁਸੀਂ ਸੋਚਾਂ ਰੱਖਦੇ ਹੋ ਕਿ ਨੈਕਸਟ ਸਾਲ ਅਸੀਂ ਇਹ ਕਰਾਂਗੇ, ਨੈਕਸਟ ਸਾਲ ਅਸੀਂ ਬਿਜ਼ਨਸ ਕਰਾਂਗੇ, ਨੈਕਸਟ ਸਾਲ ਅਸੀਂ ਆਹ ਵਧਾਂਗੇ, ਕੋਈ ਨੈਕਸਟ ਸਾਲ ਨਹੀਂ ਹੁੰਦਾ, ਸਿਰਫ ਤਾਂ ਸਿਰਫ ਤਰੀਕਾ ਚੇਂਜ ਹੁੰਦੀਆਂ ਨੇ। ਤੁਸੀਂ ਮਿਹਨਤ ਕਰਦੇ ਰਹੋ, ਆਪਣਾ ਕੰਮ ਕਰਦੇ ਰਹੋ, ਉਹ ਉੱਤੇ ਬੈਠਾ ਨਾ ਨੀਲੀ ਛੱਤ ਵਾਲਾ, ਪਰ ਇੱਕ ਨਾ ਤੇ ਇੱਕ ਦਿਨ ਉਹ ਤੁਹਾਨੂੰ ਜ਼ਰੂਰ ਕਾਮਯਾਬ ਕਰਦਾ ਹੈ। ਇਹ ਮੇਰਾ ਤੁਹਾਡੇ ਸਾਰਿਆਂ ਨਾਲ ਵਾਅਦਾ ਹੈ ਕਿ ਇੱਕ ਨਾ ਤੇ ਇੱਕ ਦਿਨ ਉਹ ਤੁਹਾਨੂੰ ਕਾਮਯਾਬ ਜ਼ਰੂਰ ਕਰੇਗਾ। ਤੇ ਬਸ ਤੁਸੀਂ ਮਿਹਨਤ ਕਰਦੇ ਰਹੋ। ਕੋਈ ਸਾਲ ਨਹੀਂ ਹੁੰਦੇ, ਕੋਈ ਸਾਲ ਸੁਲ ਨਹੀਂ ਹੁੰਦੇ, ਸਿਰਫ ਤਾਂ ਸਿਰਫ ਇਹ ਤਰੀਕਾ ਚੇਂਜ ਹੁੰਦੀਆਂ ਨੇ। ਤੁਹਾ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਵੀ ਮੈਂ ਵੀਡੀਓ ਪਾਈ, ਇੱਕੀ ਚ, ਬਾਈ, ਤੇਈ, ਚੌਵੀ, ਪੱਚੀ ਤੋਂ ਛੱਬੀ ਆ ਚੁੱਕਾ ਹੈ, ਤਾਂ ਮੈਨੂੰ ਕਦੇ ਵੀ ਕੋਈ ਸਾਲ ਚੇਂਜ ਨਹੀਂ ਲੱਗਾ। ਮੈਂ ਹਰ ਸਾਲ ਤੁਹਾਡੇ ਸਾਹਮਣੇ ਇੰਝ ਹੀ ਆਉਂਦੀ ਰਹਿੰਦੀ ਹਾਂ। ਤੇ ਆਉਣ ਵਾਲਾ ਦੋ ਹਜ਼ਾਰ ਛੱਬੀ ਤੁਹਾਡੀਆਂ ਖੁਸ਼ੀਆਂ ਲੈ ਕੇ ਆਵੇ ਤੁਹਾਡੇ ਵਾਸਤੇ, ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਇੰਡਿਯਨ ਤਾਜ ਮਹਲ ਰੈਸਟੂਰੈਂਟ ਵੱਲੋਂ।